ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਮੋਹਾਲੀ ਦੀ ਸਮੁੱਚੀ ਟੀਮ, ਦਰਜਾ ਬਦਰਜਾ ਸਾਰੇ ਅਹੁਦੇਦਾਰ ਸਾਹਿਬਾਨ, ਸਾਰੇ ਮੇਰੇ ਵੀਰ ਤੇ ਭਰਜਾਈਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਸ਼ੱਕ ਦੀ ਵੱਖ-ਵੱਖ ਗੱਲਾਂ ਕਹੀਆਂ ਗਈਆਂ, ਜੁਗਨੀ ਵੀਰ ਜੀ ਨੇ ਕਾਫੀ ਵਧੀਆ ਸੁਝਾਅ ਦਿੱਤੇ, ਪ੍ਰਧਾਨ ਸਾਹਿਬ ਨੇ ਵੀ ਜ਼ਿੰਮੇਵਾਰੀਆਂ ਜ਼ਰੂਰ ਅੱਜ ਵੀ ਕਾਇਮ ਰੱਖੀਆਂ ਥੋੜ੍ਹੀਆਂ ਜਿਹੀਆਂ। ਪ੍ਰਧਾਨ ਜੀ, ਇੱਕ ਗੱਲ ਦੀ ਤਾਂ ਸ਼ੋਰਟੀ ਰੱਖਿਓ ਵੀ ਮੋਹਾਲੀ ਦੀ ਟੀਮ ਪਹਿਲੇ ਨੰਬਰ ਤੇ ਸੀ ਤੇ ਰਹੇਗੀ। ਅੱਜ ਵੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਸਭ ਤੋਂ ਜ਼ਿਆਦਾ ਜੇਕਰ ਰੈਫਰੀ ਕੌਂਸਲ ਹੈ ਤਾਂ ਮੋਹਾਲੀ ਜ਼ਿਲ੍ਹੇ ਦੇ ਕੋਲ ਹੈ। ਔਰ ਇਹ ਸਾਰੇ ਰੈਫਰੀ ਜਾਂ ਸਾਡੀ ਟੀਮ ਹੈ ਜਿਹੜੀ, ਇਹ ਦਿਨ ਰਾਤ ਗੱਤਕੇ ਨੂੰ ਸਮਰਪਿਤ ਹੈ ਜੀ। ਇਹ ਸਾਰੇ ਤੁਹਾਡੇ ਲਈ, ਤੁਸੀਂ ਇਹ ਕਹੋ ਵੀ ਇੱਕ ਵਾਰ ਕੋਈ ਹੁਕਮ ਲਾ ਕੇ ਦੇਖਿਓ, ਇੱਥੇ ਕੰਮ ਮੈਂ ਨਹੀਂ ਸੀ ਕਰਦਾ, ਇਹ ਸਾਰੀ ਟੀਮ ਕਰਦੀ ਸੀ। ਸੋ ਦੂਸਰਾ, ਜੁਗਨੀ ਵੀਰ ਜੀ ਨੇ ਕਿਹਾ ਕਿ ਜੀ ਉੱਥੇ ਜਾ ਕੇ ਆਪਾਂ ਨੇ ਅਕੈਡਮੀ ਜ਼ਰੂਰ ਬਣਾਉਣੀ ਹੈ। ਸੋ ਇੱਕ ਬਹੁਤ ਵੱਡਾ ਜਿਹੜਾ ਅਹੁਦਾ ਸੀ ਲਾਸਟ ਈਅਰ ਸ਼੍ਰੋਮਣੀ ਸਿੱਖ ਸ਼ਾਸਤਰ ਵਿੱਦਿਆ ਕੌਂਸਲ ਦੁਆਰਾ ਦਿੱਤਾ ਗਿਆ ਸੀ, ਜਨਰਲ ਸਕੱਤਰ ਦੇ ਤੌਰ ਤੇ ਜਿਹੜੀ ਜ਼ਿੰਮੇਵਾਰੀ ਸੌਂਪੀ ਗਈ ਸੀ। ਤੇ ਸਾਡੇ ਪ੍ਰਧਾਨ ਸਾਹਿਬ ਉਹ ਖੁਦ ਸਰਦਾਰ ਜਗਜੀਤ ਸਿੰਘ ਜੀ, ਜੋ ਕਿ ਕੈਨੇਡਾ ਦੇ ਵਿੱਚ ਹੀ, ਸਰੀ ਦੇ ਵਿੱਚ ਹੀ ਰਹਿੰਦੇ ਨੇ। ਲਾਸਟ ਈਅਰ ਪ੍ਰੋਗਰਾਮ ਕਰਵਾਇਆ ਸੀ ਉਹਨਾਂ ਨੇ, ਇਸ ਵਾਰ ਵੀ ਲਾਸਟ ਮੰਥ ਪ੍ਰੋਗਰਾਮ ਕਰਵਾਇਆ ਤੇ ਲਾਸਟ ਵੀਕ ਵੀ ਜਿਹੜਾ ਸਿੱਖ ਸ਼ਾਸਤਰ ਵਿੱਦਿਆ ਦਾ ਪ੍ਰੋਗਰਾਮ ਆ, ਉਹ ਸਰੀ ਦੇ ਵਿੱਚ ਹੋ ਕੇ ਹਟਿਆ। ਸੋ ਬਹੁਤ ਜਲਦੀ ਸਾਰੇ ਮੈਂ ਆਪਣੇ ਜਿਹੜੇ ਗੱਤਕੇ ਵੀਰ ਨੇ, ਉਹਨਾਂ ਨੂੰ ਭਰੋਸਾ ਵੀ ਦਵਾਇਆ ਵੀ ਜਾ ਕੇ ਥੋੜ੍ਹੀ ਜਿਹੀ ਸੈਟਲਮੈਂਟ ਹੋਣ ਨੂੰ ਟਾਈਮ ਜ਼ਰੂਰ ਲੱਗੇਗਾ, ਹੋ ਜਾਣ ਦਿਓ, ਪ੍ਰੋਗਰਾਮ ਤੁਹਾਡੇ ਲਈ ਜ਼ਰੂਰ ਰੱਖਾਂਗੇ। ਸੋ ਬਾਕੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਤੇ ਦੂਸਰੀ ਜਿਹੜੀ ਇੱਕ ਗੱਲ ਹੋਈ ਸੀ ਕਿ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਆਪਾਂ ਨੇ ਪ੍ਰੋਗਰਾਮ ਲਿਖਣੇ ਆ। ਕੁਝ ਸਮਾਂ ਪਹਿਲਾਂ ਆਪਾਂ ਨੇ ਕੁਰਾਲੀ ਤੋਂ ਇੱਕ ਲਹਿਰ ਚਲਾਈ ਸੀ ਵੀ ਕੁਰਾਲੀ ਦੇ ਵਿੱਚ ਸਿੰਘਪੁਰਾ ਨਾਲ ਪਿੰਡ ਸੀ, ਉੱਥੇ ਅਕੈਡਮੀ ਸੀ, ਉਸ ਤੋਂ ਬਾਅਦ ਫਤਿਹਗੜ੍ਹ ਪਿੰਡ ਸੀ, ਉਸ ਤੋਂ ਬਾਅਦ ਬਸੀ, ਇੱਧਰ ਆਪਣਾ ਡੇਰਾ ਬਸੀ ਵਾਲੀ ਸਾਈਡ ਅਮਨ ਜੀ ਬੈਠੇ ਨੇ, ਵੀ ਹਰ ਇੱਕ ਮਹੀਨੇ ਇੱਕ ਅਕੈਡਮੀ ਦੀ ਜ਼ਿੰਮੇਵਾਰੀ ਲਾਈ ਸੀ ਵੀ ਇੱਕ ਮਹੀਨੇ ਦੇ ਵਿੱਚ ਇੱਕ ਅਕੈਡਮੀ ਦਾ ਪ੍ਰੋਗਰਾਮ ਰੱਖਣਾ ਹੀ ਰੱਖਣਾ ਹੈ। ਉਸ ਦੇ ਵਿੱਚ ਕੁਰਾਲੀ ਦੇ ਵਿੱਚ ਵੀ ਪ੍ਰੋਗਰਾਮ ਹੋਇਆ, ਸਿੰਘਪੁਰਾ ਪਿੰਡ ਦੇ ਵਿੱਚ ਵੀ ਹੋਇਆ ਤੇ ਉਸ ਤੋਂ ਬਾਅਦ ਫਤਿਹਗੜ੍ਹ ਪਿੰਡ ਦੇ ਵਿੱਚ ਵੀ ਹੋਇਆ। ਡੇਰਾ ਬਸੀ ਵਾਲੀ ਵੀ ਸਾਈਡ ਇਹਨਾਂ ਨੇ ਰੱਖਣ ਦਾ ਕਰਿਆ ਸੀ, ਲੇਕਿਨ ਉਹ ਸਕਸੈਸਫੁਲ ਉਦੋਂ ਨਹੀਂ ਹੋ ਸਕਿਆ ਕਿਉਂਕਿ ਸੇਮ ਟਾਈਮ ਦੇ ਵਿੱਚ ਆਪਣੇ ਪਾਸ ਜ਼ਿਲ੍ਹੇ ਦਾ ਵੱਡਾ ਪ੍ਰੋਗਰਾਮ ਲੀਕ ਹੋ ਗਿਆ ਸੀ।
ਸੋ ਪੂਰੇ ਮੋਹਾਲੀ ਜ਼ਿਲ੍ਹੇ ਦੇ ਵੱਖ-ਵੱਖ ਜਿਹੜੇ ਆਪਾਂ ਨੇ ਅਹੁਦੇਦਾਰ ਬਣਾਏ ਸੀ, ਗਗਨਵੀਰ ਜੀ ਨੇ ਬਹੁਤ ਵਧੀਆ ਜ਼ਿੰਮੇਵਾਰੀ ਸੰਭਾਲੀ ਹੈ। ਹਫ਼ਤਾ ਪਹਿਲਾਂ ਹੀ ਗੁਰਦੁਆਰਾ ਸਾਚਾ ਧਾਮ ਸਾਹਿਬ ਵਿਖੇ ਬਹੁਤ ਵਧੀਆ ਪ੍ਰੋਗਰਾਮ ਲਿਖਿਆ ਹੈ, ਵਧਾਈ ਦੇ ਪਾਤਰ ਨੇ। ਸੋ ਬਾਕੀ ਟੀਮ ਨੂੰ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਆਪਾਂ ਨੇ ਪਹਿਲਾਂ ਹਰ ਮਹੀਨੇ ਇੱਕ ਪ੍ਰੋਗਰਾਮ ਲਿਖਣ ਦਾ ਰੱਖਿਆ ਸੀ, ਹੁਣ ਵੀ ਉਹ ਜਿਹੜੀ ਸੀਰੀਜ਼ ਆ ਉਹਨੂੰ ਅੱਗੇ ਆਪਾਂ ਰੱਖੀਏ, ਕਿਉਂਕਿ ਛੋਟੇ ਪ੍ਰੋਗਰਾਮ ਦੇ ਖਰਚਾ ਨਹੀਂ ਹੁੰਦਾ, ਆਪਾਂ ਨੂੰ ਵੀ ਪਤਾ ਹੈ। ਵੱਡਾ ਪ੍ਰੋਗਰਾਮ ਲਿਖਿਆ ਸੀ ਤਾਂ ਲੱਖਾਂ ਦੇ ਵਿੱਚ ਬਜਟ ਗਿਆ ਸੀ, ਛੋਟੇ ਪ੍ਰੋਗਰਾਮ ਰੱਖਾਂਗੇ ਤਾਂ 20-25 ਹਜ਼ਾਰ, 30 ਹਜ਼ਾਰ ਦੇ ਵਿੱਚ ਸਾਰਾ ਪ੍ਰੋਗਰਾਮ ਹੋ ਜਾਂਦਾ ਹੈ ਜੀ। ਸੋ ਚਾਹੇ ਖਰੜ ਦੀ ਜ਼ਿੰਮੇਵਾਰੀ ਜਾਂ ਇੱਧਰ ਨਿਊ ਚੰਡੀਗੜ੍ਹ ਦੀ ਸੰਦੀਪ ਵੀਰ ਜੀ ਨੂੰ ਸੌਂਪੀ ਸੀ, ਹਰਮਨਜੀਤ ਜੀ ਨੂੰ ਸੌਂਪੀ ਜ਼ਿੰਮੇਵਾਰੀ ਸੀ, ਗਗਨਵੀਰ ਜੀ ਨੇ ਨਾਲ ਰਾਜਵੀਰ ਹੈ, ਤਲਵਿੰਦਰ ਹੈ, ਨਿਊ ਚੰਡੀਗੜ੍ਹ ਦੀ ਜ਼ਿੰਮੇਵਾਰੀ ਉਹਨਾਂ ਦੇ ਪਾਸ ਸੀ। ਸਪੋਰਟ ਦੇ ਲਈ ਤੁਹਾਡੇ ਪਾਸ ਪੂਰੀ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਦੀ ਨਵੀਂ ਜਿਹੜੀ ਟੀਮ ਹੈ ਉਹ ਤਿਆਰ ਬਰ ਤਿਆਰ ਹੈ। ਫਾਈਨਾਂਸ ਦੇ ਪੱਖੋਂ ਕੋਈ ਦਿੱਕਤ ਨਹੀਂ, ਅਰੇਂਜਮੈਂਟ ਦੇ ਪੱਖੋਂ ਕੋਈ ਦਿੱਕਤ ਨਹੀਂ। ਦਿੱਕਤ ਜੇਕਰ ਹੈ ਹੁਣ ਤਾਂ ਤੁਹਾਡੇ ਆਪਣੇ ਜੋ ਕੰਮ ਨੇ ਉਹਨਾਂ ਤੋਂ ਹੈ। ਸੋ ਅੱਜ ਆਪਾਂ ਇਕੱਠੇ ਵੀ ਤਾਂ ਹੀ ਹੋਏ ਹਾਂ ਜੇਕਰ ਇੱਕ ਗੱਤਕਾ ਫੈਮਿਲੀ ਦੇ ਨਾਲ ਜੁੜੇ ਹੋਏ ਹਾਂ। ਸਾਰਿਆਂ ਦਾ ਹੀ ਬਹੁਤ ਵੱਡਾ ਸਹਿਯੋਗ ਵੀ ਰਿਹਾ, ਚਾਹੇ ਲਖਵੀਰ ਬਾਈ ਹੋਵੇ, ਕਾਫੀ ਲੰਬੇ ਸਮੇਂ ਤੋਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਸੇਵਾ ਨਿਭਾ ਰਹੇ ਨੇ, ਤੇ ਕੁਛ ਵੀਰ ਆ ਸਾਡੇ ਆਏ ਵੀ ਨਹੀਂ, ਸੈਣੀ ਭਾਜੀ, ਉਹ ਵੀ ਜੁੜੇ ਨੇ। ਪਹਿਲਾਂ ਗਰੁੱਪ ਵੱਡਾ ਸੀ, ਕਿਸੇ ਕਾਰਨਾਂ ਕਾਰਨ ਜਾਂ ਇਹ ਕਹਿ ਲਈਏ ਵੀ ਕੁਛ ਮਤਲਬ ਪ੍ਰਸਤੀ ਜਿਹੜੇ ਲੋਕ ਸੀ ਉਹਨਾਂ ਕਰਕੇ ਦਰਾਰਾਂ ਪਈਆਂ ਤੇ ਦੁਬਾਰਾ ਫੇਰ ਉਹ ਟੀਮ ਜਿਹੜੀ ਇਕੱਠੀ ਹੋ ਰਹੀ ਆ ਹੁਣ। ਸੋ ਬਹੁਤ ਵੱਡੀ ਟੀਮ, ਆਪਾਂ ਸਾਰੇ ਜਿਹੜੇ ਬੈਠੇ ਆ ਮੋਹਾਲੀ ਤੋਂ ਹੀ ਆ, ਬਸ ਗੁਰਪ੍ਰੀਤ ਸਿੰਘ ਝੱਜਲ ਜੀ, ਵੈਸੇ ਜੱਜਲ ਨਾਮ ਹੈ, ਅਸੀਂ ਝੱਜਲ ਹੀ ਕਹਿੰਦੇ ਆ। ਤੇ ਉਸ ਤੋਂ ਬਾਅਦ ਮਨਵਿੰਦਰ ਵਿੱਕੀ, ਮੇਰਾ ਛੋਟਾ ਵੀਰ। ਇਹ ਕਹਿ ਲਈਏ ਕਿ ਜੇਕਰ 24 ਘੰਟੇ ਆ ਤਾਂ ਉਹਦੇ ਵਿੱਚੋਂ 7 ਜਾਂ 8 ਘੰਟੇ ਸਾਡੀ ਗੱਲ ਹੁੰਦੀ ਹੈ। ਕਈ ਵਾਰ ਘਰ ਦੇ ਵੀ ਦੁਖੀ ਹੋ ਜਾਂਦੇ ਆ, ਬੱਚੇ ਵੀ ਹੋ ਜਾਂਦੇ ਆ, ਤੇ ਉਧਰੋਂ ਭਰਜਾਈ ਦਾ ਵੀ ਫੋਨ ਆ ਜਾਂਦਾ ਅਲੱਗ ਵੀ ਬਹੁਤ ਗੱਲਾਂ ਕਰ ਲਈਆਂ, ਹੁਣ ਛੱਡ ਦਿਓ। ਸੋ ਇੱਕ ਇਹ ਪਿਆਰ ਸੀ ਜਿਹੜਾ ਬਹੁਤ ਵਧੀਆ ਸੀ ਇੱਥੇ ਦਿੱਤਾ ਹੈ, ਐਸੇ ਤਰ੍ਹਾਂ ਹੀ ਇਹ ਬਣਿਆ ਰਹੇਗਾ। ਤੇ ਮੇਰਾ ਸਭ ਤੋਂ ਜਿਹੜਾ ਇਹ ਕਹਿ ਲਈਏ ਵੀ ਜਿਗਰੀ ਯਾਰ ਵਿਨੋਦ। ਸੋ ਐਸੇ ਤਰ੍ਹਾਂ ਰਹੇਗਾ ਜੀ। ਗੱਲਾਂ ਕਰਨ ਦੇ ਸ਼ੁਰੂ ਤੋਂ ਹੀ ਆਦੀ ਹੈ, ਅੱਗੇ ਵੀ ਰਹਾਂਗੇ। ਤੁਹਾਨੂੰ ਇਸ ਗੱਲ ਦਾ ਕਦੇ ਕਹਿਣ ਨੂੰ ਮੌਕਾ ਨਹੀਂ ਮਿਲੇਗਾ ਕਿ ਅਸੀਂ ਕਾਲ ਕੀਤੀ ਸੀ, ਤੁਸੀਂ ਚੱਕੀ ਨਹੀਂ। ਅਸੀਂ ਖੁਦ ਕਰਾਂਗੇ। ਥੋੜ੍ਹਾ ਜਿਹਾ ਟਾਈਮ ਜ਼ਰੂਰ ਹੋ ਸਕਦਾ ਹੈ। ਵੀਰ ਜੀ ਨੇ ਕਿਹਾ, ਜਗਤਾਰ ਭਾਜੀ ਨੇ ਕਹਿੰਦੇ ਜੀ ਵੀ ਕਾਲ ਅਟੈਂਡ ਕਰ ਲਿਓ, ਜਾਂ ਜੁਗਨੀ ਭਾਜੀ ਨੇ। ਇਹ ਦੋ ਤਾਂ ਉਹ ਪਰਸਨੈਲਿਟੀ ਨੇ, ਜੁਗਨੀ ਭਾਜੀ ਤੇ ਜਗਤਾਰ ਵੀਰ ਜੀ ਤੇ ਗੋਸਲ ਸਾਹਿਬ, ਵੀ ਜਿਹੜੇ ਕੰਪਲੇਂਟ ਲੈ ਕੇ ਕੈਨੇਡਾ ਵੀ ਆ ਸਕਦੇ ਨੇ।
ਸੋ ਇਹਨਾਂ ਤੋਂ ਤਾਂ ਡਰ ਕੇ ਰਹਿਣਾ ਪੈਣਾ ਹੀ ਹੈ, ਕਿਉਂਕਿ ਇਹਨਾਂ ਦੇ ਫੈਮਿਲੀ ਮੈਂਬਰਸ ਉੱਥੇ ਨੇ। ਜੁਗਨੀ ਭਾਈ ਦਾ ਬੇਟਾ ਖੁਦ ਕੈਨੇਡਾ ਦੇ ਵਿੱਚ ਸੈਟਲ ਹੈ। ਸੋ ਜਿਸ ਤਰ੍ਹਾਂ ਇੱਥੇ ਇਹਨਾਂ ਦਾ ਸਹਿਯੋਗ ਰਿਹਾ ਹੈ, ਮੈਂ ਉਮੀਦ ਕਰਾਂਗਾ ਵੀ ਉੱਥੇ ਵੀ ਜਿਹੜੇ ਇਹਨਾਂ ਦੇ ਲਿੰਕ ਨੇ, ਉਹਨਾਂ ਦੇ ਜ਼ਰੀਏ ਜਿੰਨੀ ਕੁ ਵੀ ਹੋ ਸਕੇਗੀ, ਉਹ ਸਾਡੇ ਨਾਲ ਜ਼ਰੂਰ ਖੜੇ ਰਹਿਣਗੇ। ਸੋ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਨ੍ਹਾਂ ਨੇ ਅੱਜ ਇੰਨਾ ਜ਼ਿਆਦਾ ਮਾਣ ਸਨਮਾਨ ਸਾਨੂੰ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।